ਜਲਾਲਾਬਾਦ ਦੇ ਪਿੰਡ ਲਮੋਚੜ ਕਲਾਂ ਦੇ ਇੱਕ ਨੌਜਵਾਨ ਦੀ ਨਜਾਇਜ਼ ਮਾਈਨਿੰਗ ਮਾਮਲੇ ਦੌਰਾਨ ਹੋਈ ਮੌਤ, ਪਰਿਵਾਰ ਵੱਲੋਂ ਹਾਈਵੇ ਕੀਤਾ ਗਿਆ ਜਾਮ। ਜਲਾਲਾਬਾਦ ਅਧੀਨ ਪੈਂਦੇ ਪਿੰਡ ਲਮੋਚੜ ਦੇ ਇੱਕ ਨੌਜਵਾਨ ਦੀ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਲਾਸ਼ ਨੂੰ ਸੜਕ ਉੱਤੇ ਰੱਖ ਕੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਕੇ ਇਨਸਾਫ ਦੀ ਮੰਗ ਕੀਤੀ ਗਈ। ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਅਨੁਸਾਰ ਮ੍ਰਿਤਕ ਸਾਜਨ ਪੁੱਤਰ ਜੋਗਿੰਦਰ ਸਿੰਘ ਵਾਸੀ ਲਮੋਚੜ ਘਰ ਦੀ ਉਸਾਰੀ ਹੋ ਰਹੀ ਸੀ, ਇਸ ਲਈ ਰੇਤ ਮੰਗਵਾਇਆ ਸੀ ਅਤੇ ਉਹ ਨਜਾਇਜ਼ ਰੇਤ ਨਾਲ ਭਰੇ ਟਰੈਕਟਰ ਟਰਾਲੀ ਨੂੰ ਮਾਈਨਿੰਗ ਵਿਭਾਗ ਦੀ ਟੀਮ ਵੱਲੋਂ ਫੜਿਆ ਗਿਆ ਜੀ, ਜਿਸ ਤੋਂ ਬਾਅਦ ਉਕਤ ਟਰੈਕਟਰ ਟਰਾਲੀ ਚਾਲਕ ਵੱਲੋਂ ਮ੍ਰਿਤਕ ਨੂੰ ਮੌਕੇ ਉੱਤੇ ਬੁਲਾਇਆ ਗਿਆ ਤੇ ਰੇਤ ਨਾਲ ਭਰਿਆ ਟਰੈਕਟਰ ਵਿਭਾਗ ਫੜ ਕੇ ਲੈ ਗਿਆ ਤੇ ਟਰੈਕਟਰ ਟਰਾਲੀ ਛੁਡਵਾਉਣ ਲਈ ਪੈਸੇ ਮੰਗੇ ਤੇ ਸਾਜਨ ਪੈਸੇ ਲੈ ਕੇ ਗਿਆ ਤੇ ਕੁਝ ਘੰਟਿਆਂ ਬਾਅਦ ਪੜਤਾਲ ਕਰਨ ਉੱਤੇ ਪਤਾ ਲੱਗਾ ਕਿ ਸਾਜਨ ਦੀ ਲਾਸ਼ ਫਿਰੋਜ਼ਪੁਰ ਫਾਜ਼ਿਲਕਾ ਰੋਡ ਸਥਿਤ ਘੁਬਾਇਆ ਦੇ ਇੱਕ ਨਿੱਜੀ ਢਾਬੇ ਕੋਲ ਮਿਲੀ ਹੈ। ਮ੍ਰਿਤਕ ਨੂੰ ਸਿਵਲ ਹਸਪਤਾਲ ਜਲਾਲਾਬਾਦ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਪਰਿਵਾਰ ਮੁਤਾਬਕ ਪੁਲਿਸ ਵੱਲੋਂ ਮ੍ਰਿਤਕ ਦੀ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੇ ਲੜਕੇ ਦੀ ਮੌਤ ਹੋਈ ਹੈ ਤੇ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਲਾਸ਼ ਨੂੰ ਸੜਕ ਉੱਤੇ ਰੱਖ ਕੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਜਾਮ ਕਰ ਦਿੱਤਾ ਹੈ।
ਇਹ ਬੜੀ ਮੰਦਭਾਗੀ ਜਿਹੜੀ ਹੈ, ਪੁਲਿਸ ਨੇ ਤਸ਼ੱਦਦ ਕਰਕੇ ਇੱਕ ਨੌਜਵਾਨ ਨੂੰ ਸਿਰਫ ਘਰ ਦਾ ਮਕਾਨ ਬਣਾਉਣ ਵਾਸਤੇ ਰੇਤਾ ਕਿਸੇ ਤੋਂ ਮੰਗਵਾ ਰਿਹਾ ਸੀਗਾ ਤੇ ਉਹ ਪੈਸੇ ਦੇ ਕੇ ਟਰਾਲੀ ਇਹਨਾਂ ਨੇ ਰਸਤੇ ਫੜ ਲਈ ਤੇ ਪਤਾ ਹੀ ਲੈਣ ਗਿਆ ਸੀ ਮੇਰੀ ਟਰਾਲੀ ਕਿਉਂ ਨਹੀਂ ਆਈ। ਤੇ ਪੁਲਿਸ ਦੀ ਐਡਾ ਦਿਮਾਗ ਖਰਾਬ ਹੈ ਜਿਹੜਾ ਇੱਥੇ ਖਾਸ ਕਰਕੇ ਬਲਕਾਰ ਇੱਥੇ ਇਹਦੇ ਮੂੰਹ ਨੂੰ ਖੂਨ ਲੱਗਿਆ ਹੈ। ਇਸ ਬੰਦੇ ਨੇ ਇੱਥੇ ਕਿੰਨੇ ਲੋਕਾਂ ਨੂੰ ਮਰਵਾਤਾ ਆਹ ਸ਼ਰੇਆਮ, ਤੇ ਪੁਲਿਸ ਜਿੰਨੀ ਦੇਰ ਤੱਕ ਉਹਨੂੰ ਅਰੈਸਟ ਕਰਕੇ ਅੰਦਰ ਨਹੀਂ ਕਰਦੀ, ਉਦੋਂ ਤੱਕ ਅਸੀਂ ਬਿਲਕੁਲ ਹੀ ਇਹ ਜਿਹੜਾ ਜਿੰਨੇ ਵੀ ਇਹਦੇ ਨਾਲ ਮੁਲਾਜ਼ਮ ਸੀ, ਇਹ ਅਸੀਂ ਧਰਨਾ ਇਹਦਾ ਨਹੀਂ ਚੁਕਾਉਣਾ। ਇਹਨੂੰ ਜਿੰਨੀ ਦੇਰ ਤੱਕ ਨਹੀਂ ਕਰਦੇ, ਪੋਸਟਮਾਰਟਮ ਬਾਅਦ ਚ ਹੋਗਾ, ਪਹਿਲਾਂ ਉਹਨੂੰ ਫੜ ਕੇ ਅੰਦਰ ਦੇਣ, ਫਿਰ ਇਹ ਕਰਾਂਗੇ। ਐਡਾ ਕਮੀਨਾ ਇਹਨੂੰ ਇਹ ਤਾਂ ਇਹ ਐਸਐਸਪੀ ਤੋਂ ਉੱਪਰ ਇੱਥੇ ਘੁਬਾਇਆ ਚੌਂਕੀ ਨੂੰ ਐ ਗ੍ਰੈਬ ਕੀਤਾ ਹੋਇਆ।
ਇਸ ਬੰਦੇ ਨੂੰ ਇੱਥੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ।
ਇਹ ਲਗਾਤਾਰ ਐਸਐਸਪੀ ਤੋਂ ਵੀ ਉੱਪਰ ਪਾਵਰ ਇਹਦੀ, ਇਹ ਪਤਾ ਨਹੀਂ ਕਿਹਦੀ ਕਰਕੇ।
ਇਹ ਤੈਨਾਤ ਇੱਥੇ ਹੈ। ਇਹ ਐਸਐਸਪੀ ਇਹ ਮਹੀਨਾ ਦਿੰਦਾ, ਇਹ ਮਹੀਨਾ ਦਿੰਦਾ ਡੀਐਸਪੀ ਨੂੰ।
ਇੱਕ ਗੱਲ ਕਰ ਲਵਾਂ ਜੀ।
ਇਸ ਕਰਕੇ ਮੇਰੀ ਮੰਗ ਹੈ ਸਰਕਾਰ ਤੋਂ, ਲੋਕ ਤਾਂ ਡੁੱਬੇ ਪਏ, ਉਹ ਤੁਸੀਂ ਕਿੱਥੇ ਵੜੇ ਬੈਠੇ ਹੋ ਕੁੜੀਓ, ਜ਼ਮੀਨ ਦੇ ਵਿੱਚ ਵੜੇ ਹੋ, ਉਹ ਲੋਕ ਡੁੱਬੀ ਜਾਂਦੇ ਆ, ਮਕਾਨ ਡਿੱਗੀ ਜਾਂਦੇ ਆ। ਅੱਜ ਤੁਸੀਂ ਮਾਈਨਿੰਗ ਐਕਟ ਲਾਈ ਖੜੇ ਹੋ ਤੇ ਬੰਦੇ ਮਾਰ ਰਹੇ ਹੋ। ਦੱਸੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਸ ਰਾਜ ਪਾਕ ਤੇ ਬੈਠਿਆਂ ਨੂੰ।
ਉਹ 25 25 ਟਰਾਲੀਆਂ ਜਾਂਦੀਆਂ ਪਈ ਡੇਲੀ ਉਧਰ, ਉਹਨੂੰ
ਇਹਨਾਂ ਲੋਕਾਂ ਦੇ
ਇੱਕ ਮਿੰਟ, ਦੁਬਾਰਾ
ਰੋਕਿਆ ਜਾਵੇ,
ਆਪ ਜਿਹੜੀ ਹੈ
ਤੂੰ ਬੈਠ ਦੇ ਲਈ।
ਉਹਨਾਂ ਨੂੰ ਰੋਕਿਆ ਜਾਵੇ।
ਵੀ ਆਪਦੀ ਕਰ ਰਿਹਾ, ਇਹਨਾਂ ਨੂੰ ਸਮੱਤ ਆਉਣੀ ਚਾਹੀਦੀ, ਰੱਬ ਦੇਵੇ ਵੀ ਯਾਰ ਨੌਜਵਾਨ ਦਾ ਕੀ ਕਸੂਰ ਸੀ।
ਦੁਬਾਰਾ ਗੱਲ ਕਰ ਲਈ, ਪਹਿਲੇ ਕਰ ਲੈ। ਪੜ੍ਹਦਾ ਸੀ ਕਹਿੰਦੇ, ਬੀਏ ਕਰ ਰਿਹਾ।
ਇਹ ਕੁੱਟ-ਕੁੱਟ ਕੇ ਬੀਏ ਕਰ ਰਿਹਾ ਸੀ ਤੇ ਸਟੂਡੈਂਟ ਸੀ ਤੇ ਕੁੱਟ-ਕੁੱਟ ਕੇ ਮਾਰਤਾ ਵੀ ਇਹ ਮਕਾਨ ਆਪਦਾ ਕਿਉਂ ਜੇ ਬਰਸਾਤਾਂ ਨਾਲ ਡਿੱਗ ਪਿਆ ਤੇ ਕਿਉਂ ਬਣਾ ਲਏਗਾ। ਇੰਨੀ ਕਮੀਨੀ, ਇੰਨੀ ਮਾੜੀ ਹਰਕਤ ਜਿਹੜੀ ਹੈ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਜਿੰਨੀ ਇਸ ਘੁਬਾਇਆ ਚੌਂਕੀ ਵਿੱਚ ਹੋਈ ਹੈ। ਔਰ ਇਹ ਜਿਹੜਾ ਇੱਥੇ ਬਲਕਾਰ ਚੰਦ ਕੇ ਸਿੰਘ ਹੈ, ਕੌਣ ਹੈ ਇਹ? 5 6 4 ਜਦੋਂ ਦੀ ਸਰਕਾਰ ਆਈ ਉਦੋਂ ਇੱਥੇ ਹੀ ਹੈ।
ਤੇ ਪਤਾ ਨਹੀਂ ਕਿਹਦੇ ਇੱਥੇ ਪਾਵਰ ਨਾਲ ਇੱਥੇ ਆ ਕੇ ਬੈਠਾ ਹੈ। ਇਹ ਪੋਲੀਟੀਸ਼ੀਅਨ ਜਿਹੜੇ ਉਹਨਾਂ ਨੂੰ ਵੀ ਇਹਦੇ ਨਾਲ ਇਨਵੋਲਵ ਕਰਨਾ ਚਾਹੀਦਾ, ਜਿਹੜੇ ਉਹਨਾਂ ਨੂੰ ਇੱਥੇ ਵਾਰ-ਵਾਰ ਲਿਆ ਕੇ ਤੇ ਪਰਮਾਨੈਂਟ ਕਰ ਰਹੇ। ਤੇ ਐਸਐਸਪੀ ਜਿਹੜੀ ਪੁਲਿਸ ਹੈ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹੋ ਜਿਹੇ ਬੰਦੇ ਅਫਸਰ, ਕਰਪਟ ਬੰਦੇ ਜਿਹੜੇ ਹੈ, ਤੁਸੀਂ ਚੁਣ ਚੁਣ ਕੇ ਕ੍ਰਿਮੀਨਲ ਬੰਦਿਆਂ ਨੂੰ ਐਸਐਚਓ ਦੇ ਇੰਚਾਰਜ ਲਾਇਆ ਵਾ।
ਸਰ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤੁਹਾਡਾ ਜਿਹੜਾ ਰਿਹਾਇਸ਼ ਹੈ ਉਹ ਵੀ ਇਸੇ ਚੌਂਕੀ ਦੇ ਅੰਦਰ ਹੀ ਆਉਂਦੀ ਹੈ। ਕੀ ਤੁਸੀਂ ਉੱਚ ਅਧਿਕਾਰੀਆਂ ਨਾਲ ਪਹਿਲਾਂ ਕਦੇ ਗੱਲ ਕੀਤੀ ਜਾਂ ਹੁਣ ਕਰੋਗੇ ਗੱਲ, ਜੇ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਜਾਂ ਇਸ ਤਰ੍ਹਾਂ ਦੀ ਹੋ ਰਿਹਾ?
ਉੱਚ ਅਧਿਕਾਰੀ ਕਿਹੜੇ ਨੇ? ਇਹ ਉੱਚ ਅਧਿਕਾਰੀ ਤੇ ਆਪ ਉਸ ਤਰ੍ਹਾਂ ਦੇ ਬੈਠੇ ਜਿਨ੍ਹਾਂ ਨੂੰ ਕੋਈ ਪਤਾ ਹੀ ਹੈ ਨਹੀਂ ਇਹਦੇ ਬਾਰੇ। ਕਿੰਨੀਆਂ ਕੋ ਭੌਂ ਭੌਂ ਕੇ ਇੱਕ ਦਿਨ ਵੀ ਪਾਸੇ ਨਹੀਂ ਜਾਂਦਾ। ਇੱਥੇ ਕਵਾਇਆ ਚੌਂਕੀ ਦੇ ਵਿੱਚ ਹੀ ਰਹਿੰਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਇਹਨੂੰ, ਐਸਐਸਪੀ ਛੱਡ ਕੇ ਤੇ ਮੇਰੇ ਖਿਆਲ ਦਾ ਮੁੱਖ ਮੰਤਰੀ ਦੀ ਵੀ ਕੋਈ ਪਰਵਾਹ ਨਹੀਂ ਹੋਣੀ। ਇੰਨੀ ਕਿ ਇਹਨੂੰ ਪਾਵਰਾਂ ਦਿੱਤੀਆਂ ਹੋਈਆਂ ਪਤਾ ਨਹੀਂ ਕਿਸ ਬੰਦੇ ਨੇ। ਇਸ ਕਰਕੇ ਇਹਨੂੰ ਜਿੰਨੀ ਦੇਰ ਤੱਕ ਅਰੈਸਟ ਨਹੀਂ ਹੁੰਦਾ, ਉਦੋਂ ਤੱਕ ਇਹ ਅਸੀਂ ਡੈੱਡ ਬੋਡੀ ਜਿਹੜੀ ਹੈ ਇਹ ਪਾਸੇ ਨਹੀਂ ਜਾਣਾ। ਕਿੰਨੀ ਮਾੜੀ ਹਰਕਤ ਇਹਨੇ ਕੀਤੀ ਹੈ। ਇਸ ਕਰਕੇ ਜਿੰਨੇ ਵੀ ਇਹਦੇ ਮੁਲਾਜ਼ਮ ਸੀ, ਚਾਹੇ ਕੋਈ ਮਾਈਨਿੰਗ ਵਾਲਾ ਸੀ, ਚਾਹੇ ਕੋਈ ਕੋਈ ਸੀਗਾ,
ਤੇ ਤੁਸੀਂ ਵੇਖੋ ਧਰਨੇ ਇੱਥੇ।
ਇਹ ਸਰਕਾਰ ਹੀ ਇਸ ਤਰ੍ਹਾਂ ਦੀ ਹੈ। ਸਰਕਾਰ ਕਿੱਥੇ ਹੈ? ਸਰਕਾਰ ਹੈ ਹੀ ਨਹੀਂ। ਪੰਜਾਬ ਦੀ ਸਰਕਾਰ ਕਿਤੇ ਵੀ ਹੈ ਨਹੀਂ। ਇਹ ਸਿਰਫ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਇਹਨਾਂ ਨੇ ਅੱਗੇ ਲਾਇਆ ਹੋਇਆ ਹੈ ਵੀ ਕ੍ਰਾਈਮ ਕਰੀ ਜਾਓ, ਲੋਕਾਂ ਨੂੰ ਮਾਰੀ ਜਾਓ, ਕੋਈ ਜਿੱਥੇ ਮਰਜ਼ੀ ਕਿਸੇ ਨੂੰ ਮਾਰ ਦੇ, ਕੋਈ ਪੁੱਛਗਿੱਛ ਨਹੀਂ। ਕੋਈ ਇੱਕ ਵੀ ਆਦਮੀ ਅੱਜ ਸੇਫ ਨਹੀਂ ਹੈਗਾ ਕਿ ਉਹ ਆਪਦੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀ ਸਕੇ। ਇਸ ਕਰਕੇ ਇਹਦਾ ਜਿਹੜਾ ਹੈਗਾ, ਇਹਨੂੰ ਨਿਆਂ ਦਵਾ ਕੇ ਰਹਾਂਗੇ। ਅੱਜ ਸਾਡੀ, ਮੈਂ ਥੋੜੇ ਤੋਂ ਮਾਫੀ ਚਾਹੁੰਦਾ, ਸਾਡੀ ਆਬਜ਼ਰਵਰ ਦੀ ਉਹਦੇ ਮੀਟਿੰਗ ਹੈ, ਫਿਰੋਜ਼ਪੁਰ ਜਾਣਾ ਸੀ ਤੇ ਮੈਂ ਵੀ ਇੱਥੇ ਹੀ ਬਹਿਣਾ ਸੀ ਤੇ ਮੈਨੂੰ ਅੱਜ ਵਾਸਤੇ ਮਾਫੀ ਦਿਓ। ਪਹਿਲੀ ਗੱਲ ਤੇ ਕਰਨਗੇ ਨਹੀਂ ਕਰਨਗੇ ਤਾਂ ਮੈਂ ਤੁਹਾਡੇ ਨਾਲ ਬੈਠਾ। ਮੇਰਾ ਆਪਣਾ ਪਿੰਡ ਹੈ, ਆਪਣਾ ਖੂਨ ਹੈ। ਇਸ ਤਰ੍ਹਾਂ ਨਾਲ ਸਾਡੇ ਨਾਲ ਜ਼ਿਆਦਤੀਆਂ ਹੋਣਗੀਆਂ।
ਐਮਪੀ ਸਾਹਿਬ, ਇੱਕ ਬੇਨਤੀ ਸਾਡੀ ਪਰਿਵਾਰ ਵੱਲੋਂ ਕਿ ਪਰਚਾ ਦਾ ਜਿਹੜਾ ਹੈ ਉਹ ਤਾਂ ਕਰਵਾਏ ਤੋਂ ਬਿਨਾ ਉੱਠਾਂਗੇ ਨਹੀਂ, ਕਾਰਵਾਈ ਕਰਵਾਏ ਤੋਂ
ਜੀ ਠੀਕ।
ਨਹੀਂ, ਰੈਸਟ ਪਵਾ ਕੇ, ਰੈਸਟ ਪਵਾ ਕੇ ਫਿਰ ਜਾਣਾ ਹੈ, ਫਿਰ ਜਾਣਾ ਹੈ।
ਬਿਨਾ। ਹਾਂਜੀ, ਅਰੈਸਟ ਵੀ ਪਵਾਵਾਂਗੇ। ਦੂਜੀ ਗੱਲ ਹੈ ਜਿਹੜੀ ਇਹਨਾਂ ਨੂੰ ਮਾਲੀ ਸਹਾਇਤਾ ਦਾ ਮੁਆਵਜ਼ਾ ਵੀ ਦਵਾਓ। ਤੁਸੀਂ ਮੌਜੂਦਾ ਐਮਪੀ ਹੋ।
ਉਹ ਸਾਰਾ ਕੁਝ ਹੋ ਜਾਏਗਾ।
ਹਾਂ,
ਤੁਸੀਂ ਪਹਿਲਾਂ ਆ ਜਿਹੜਾ ਕੰਮ ਹੈ ਇਹਨੂੰ ਪੂਰਾ ਕਰੋ, ਫਿਰ ਸਭ ਕੁਝ ਹੋਏਗਾ।
ਬਿਲਕੁਲ। ਇਹ ਚੱਕਾ ਜਾਮ ਅਸੀਂ ਤਾਂ ਹੀ ਖੋਲਾਂਗੇ ਜਿੰਨਾ ਟਾਈਮ ਇਹ ਜਿਹੜੀਆਂ ਸਾਡੀ ਮੰਗ ਹੈ, ਅਰੈਸਟ ਵੀ ਪਵਾਣੀ, ਪਰਚਾ ਵੀ ਕਰਾਉਣਾ ਤੇ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ।
ਮੇਰੀ ਨਾ ਮੀਟਿੰਗ ਹੈ, ਮੈਂ ਨਾ 2-3 ਵਜੇ ਤੱਕ ਆ ਜਾਊਂ। ਆਹੋ, ਤਾਂ ਕੋਈ ਗੱਲ ਨਹੀਂ, ਕਾਰਵਾਈ ਕਰਨਗੇ।
ਆ ਫਰਿੱਜ ਚ ਲਵਾਈਏ ਪਹਿਲਾਂ, ਫਰਿੱਜ ਆ ਜੀ।
ਫਰਿੱਜ ਚ ਲਵਾ ਲਓ, ਫਰਿੱਜ ਚ ਲਵਾ ਲਓ, ਠੀਕ ਹੈ।
ਰੇਤਾ ਚੱਕ ਲੋ, ਇੱਕ ਪਾਸੇ ਮਾਈਨਿੰਗ ਵਾਲੇ ਨੂੰ ਭਜਾਈ ਫਿਰਦੇ ਨੇ।
ਸਾਨੂੰ ਤਾਂ ਸਵੇਰ ਹੀ ਪਤਾ ਲੱਗਿਆ ਜੀ, ਰਾਤ ਕੋ ਮਾਈਨਿੰਗ ਦਾ ਹੈਗਾ ਸੀ ਪ੍ਰੋਗਰਾਮ ਇਹ ਕਿ ਇਹਨਾਂ ਨੇ ਰੇਤਾ ਰੂਤਾ ਮੰਗਾਇਆ, ਕੀ ਕੀਤਾ ਸੀ।
ਅੱਛਾ।
ਉਹ ਰਾਤ ਮਾਈਨਿੰਗ ਵਾਲੇ ਆਏ ਨੇ ਜੀ। ਇਹ ਮੁੰਡੇ ਨੇ ਜਿਹਨੇ ਇਹਨੇ ਤਾਂ ਮੁੱਲ ਮੰਗਾਇਆ ਸੀ ਰੇਤਾ, ਇਹਨੂੰ ਨੇ ਕਿਰੇ ਫੋਨ ਫਾਨ ਕੀਤਾ, ਟਰਾਲੀ ਫੜੀ ਗਈ ਤੇ ਆਪਾਂ ਪੇਮੈਂਟ ਦੇਣੀ ਜਾਂ ਕਿਵੇਂ ਕਰਨੀ ਹੈ ਜੀ।
ਹੂੰ।
ਉਹ ਤਾਂ ਮਤਲਬ ਉਹ ਜਿਹੜੇ ਪੁਲਿਸ ਵਾਲੇ ਸੀ ਨਾ ਮਾਈਨਿੰਗ ਵਾਲੇ, ਉਹ ਤਾਂ 12 ਕੁ ਵਜੇ ਕਹਿੰਦੇ ਨੇ ਸਾਨੂੰ ਜਦੋਂ ਪਤਾ ਲੱਗਿਆ ਚੌਕੀ ਵਾਲਿਆਂ ਕੋਲੋਂ, 12 ਕੁ ਵਜੇ ਕਹਿੰਦੇ ਨੇ ਵੀ ਸਾਨੂੰ ਤੇ ਦੋ ਮੁੰਡੇ ਤੇ ਇੱਕ ਟਰਾਲੀ ਦੇ ਗਏ। ਜੋ ਬਾਹਰ ਵਾਕਿਆ ਆਇਆ ਵੀ ਇਹਨਾਂ ਨਾਲ ਕੁੱਟਮਾਰ ਹੋਈ, ਪਤਾ ਨਹੀਂ ਕੀ ਹੋਇਆ, ਉਹ ਇਹਨਾਂ ਨੂੰ ਪਤਾ ਹੈ। ਮਤਲਬ ਜਾਂ ਜਿਹੜੇ ਨਾਲ ਮੁੰਡੇ ਸੀ, ਇੱਕ ਇੱਕ ਦਾਖਲ ਵੀ ਹੈਗਾ, ਤੇ ਦੋ ਜਣੇ ਹੋਰ ਨੇ ਜਿਹੜੇ ਅੰਦਰ ਥਾਣੇ ਨੇ, ਇਹਦੀ ਡੈਥ ਹੋ ਚੁੱਕੀ ਹੈ।
ਹੂੰ
ਸਾਨੂੰ ਸਵੇਰੇ ਪਤਾ ਲੱਗਿਆ। ਹੁਣ ਆ ਕੇ SHO ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਮਤਲਬ ਵੀ ਜੋ ਵੀ ਹੋਇਆ, ਕਾਰਵਾਈ ਹੋਈ, ਜੋ ਵੀ ਹੋਇਆ ਜਾਇਜ਼ ਹੋਇਆ। ਮੰਨ ਲਓ ਅਸੀਂ ਜਿਵੇਂ ਮਤਲਬ ਇੱਥੋਂ ਜਾ ਕੇ ਵੈਰੀਫਾਈ ਕਰਨੇ ਆ, ਜੋ ਵੀ ਕੈਮਰੇ ਕੱਢ ਕੇ ਜੋ ਵੀ ਹੈਗਾ, ਤੇ ਫਿਰ ਇਹਨਾਂ ਨੇ ਵੀ ਅਸੀਂ ਕਰਾਂਗੇ। ਬਾਕੀ ਫਿਰ ਇੱਕ ਹੋਰ ਘਿਨਾਉਣੀ ਹਰਕਤ ਕੀਤੀ ਜੀ ਉਹਨਾਂ ਨੇ, ਇੱਥੋਂ ਲਾਸ਼ ਲੈ ਗਏ ਨਾ ਤੇ ਉਹ ਬਾਬੇ ਬੰਤੇ ਦਾ ਢਾਬਾ ਜੀ ਬੰਬਾ ਬੱਟੂ, ਉੱਥੇ ਜਾ ਕੇ ਲਾਸ਼ ਜਿਹੜੀ ਨਾ ਮਤਲਬ ਉੱਥੇ ਸੱਟ ਗਏ ਨੇ।
ਹਾਂਜੀ।
ਕਹਿੰਦੇ ਕੱਪੜੇ ਵੀ ਮੇਰੇ ਖਿਆਲ ਨਹੀਂ ਪਏ ਹੋਏ ਸੀ। ਕਹਿੰਦੇ ਕੱਪੜੇ ਕੱਲੀ ਬਨੈਣ ਤੇ ਮਤਲਬ ਅੰਡਰਵੀਅਰ ਵਗੈਰਾ ਸੀ, ਬਾਕੀ ਕੱਪੜੇ ਵੀ ਲਾਤੇ ਸੀ।
ਹੂੰ
ਤੇ ਉਸ ਤੋਂ ਬਾਅਦ ਇਹ ਪਰਿਵਾਰ ਨੂੰ ਪਤਾ ਲੱਗਿਆ, ਇਹਨਾਂ ਨੇ ਲੈ ਕੇ ਰਾਤ ਮੇਰਾ ਖਿਆਲ 2:30 3 ਵਜੇ ਕਿ ਕਿੰਨੇ ਵਜੇ ਇਹ ਲੈ ਗਏ ਨੇ ਸਿਵਲ ਹਸਪੀਟਲ। ਉਸ ਤੋਂ ਬਾਅਦ ਲਿਆ ਕੇ ਤੇ ਇਹਨਾਂ ਨੇ ਆ ਕੇ ਇੱਥੇ ਆ ਜਿਹੜਾ ਆ ਰੋਡ ਤੇ ਜਿਹੜਾ ਪ੍ਰਦਰਸ਼ਨ ਕੀਤਾ ਜੀ। ਉਸ ਤੋਂ ਬਾਅਦ ਹੁਣ ਆ ਪੁਲਿਸ ਚੱਲੀ ਹੈ, ਸਾਰੇ SHO ਸਾਹਿਬ ਤੇ ਉਹ ਕਹਿੰਦੇ ਨੇ ਵੀ ਅਸੀਂ ਸਾਰਾ ਵੈਰੀਫਾਈ ਚੰਗੀ ਤਰ੍ਹਾਂ ਕਰਾਂਗੇ ਜੋ ਵੀ ਹੋਇਆ।
ਹੂੰ।
ਮਾਈਨਿੰਗ ਵਾਲੇ ਨਾਲ ਆ ਰਹੇ ਜੀ, ਮਾਈਨਿੰਗ ਵਾਲੇ ਆਏ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਉਹਨਾਂ ਨੇ ਰਾਤੀ ਕੁੱਟਿਆ ਮਾਰਿਆ ਕੀ ਹੋਇਆ। ਇਹ ਤਾਂ ਮਤਲਬ ਇਹ।